ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਝਾਮਕੇ, ਨੇਅਰ ਦਾ ਪਿੰਡ ਹੈਗਾ ਜੀ ਸੁਰ ਸਿੰਘ ਸਾਹਿਬ। ਸੁਰ ਸਿੰਘ ਸਾਹਿਬ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ ਜੀ ਪਿੰਡ। ਬਾਕੀ ਦੋਸਤੋ, ਅੱਜ ਹੈਗੀ ਹੈ ਜੀ ਤਰੀਕ ਸਤਾਰਾਂ ਮਾਰਚ, ਠੀਕ ਹੈ, ਦੋ ਹਜ਼ਾਰ ਪੱਚੀ, ਤੇ ਆਪਾਂ ਪਹੁੰਚੇ ਹਾਂ ਜੀ ਵੀਰ ਪ੍ਰਤਾਪ ਸਿੰਘ ਸ਼ਾਹ ਵਪਾਰੀ ਦੇ ਘਰ, ਪਿੰਡ ਝਾਮਕਾ, ਠੀਕ ਹੈ ਜੀ। ਨੇਰ ਦਾ ਪਿੰਡ ਸੁਰ ਸਿੰਘ ਸਾਹਿਬ ਹੈ ਜੀ। ਬਾਕੀ ਸਮਾਂ ਹੈਗਾ ਜੀ ਇੱਕ ਵੱਜ ਕੇ ਤੇ ਤੀਹ ਮਿੰਟ ਹੋ ਗਿਆ ਜੀ। ਕਿ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਛੇ ਨਗ, ਤਿੰਨ ਚੈੱਕ ਪਾਸ ਤੋਕੜਾਂ ਗੱਭਣਾਂ ਹੈ ਜੀ। ਤੇ ਬਾਕੀ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ ਜੀ, ਛੇਆਂ ਨਗਾਂ ਬਾਰੇ ਜਾਣਕਾਰੀ ਲੈਂਦੇ ਹਾਂ ਜੀ, ਕਿਵੇਂ ਆ, ਕੀ ਹਿਸਾਬ, ਕਿੰਨਾ ਦੁੱਧ ਆ, ਕਿਵੇਂ ਆ ਜੀ। ਆਜੋ ਜੀ, ਵੀਰ ਨਾਲ ਗੱਲਬਾਤ ਕਰਦੇ ਹਾਂ ਜੀ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਜੀ।
ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ ਜੀ।
ਤੇ ਕਿੰਨੇ ਨਗ ਲੈ ਕੇ ਆਏ ਜੀ ਵੀਰਾਂ ਵਾਸਤੇ?
ਆਪਣੇ ਤੋਂ ਸੇਨ ਆ ਗਿਆ ਜੀ ਅੱਜ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਰੀਏ ਜੀ ਸ਼ੁਰੂ ਆਪਾਂ?
ਹਾਂਜੀ ਹਾਂਜੀ।
ਠੀਕ ਆ ਜੀ। ਇਹ ਦੱਸਿਓ ਜੀ ਪਹਿਲੇ ਨਗ ਬਾਰੇ।
ਇਹ ਭਾਜੀ ਪਹਿਲਾ ਸੂਆ ਸੂਈ ਜੇ ਝੋਟੀ।
ਠੀਕ ਆ ਜੀ, ਪਹਿਲਾ ਸੂਆ ਸੂਈ ਹੈ ਜੀ।
ਹਾਂਜੀ, ਸੂਈ ਨੂੰ ਭਾਜੀ ਇਹਨੂੰ ਕੋਈ ਹੋਏ ਜੇ ਕੋਈ ਢਾਈ ਤਿੰਨ ਕੁ ਮਹੀਨੇ।
ਢਾਈ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਮਗਰ ਕੱਟੀ ਆ ਜੀ ਇਹਦੇ ਆਵੇ।
ਮਗਰ ਕੱਟੀ ਹੈ ਜੀ।
ਹਾਂਜੀ
ਠੀਕ ਹੈ ਜੀ, ਢਾਈ ਤਿੰਨ ਮਹੀਨਿਆਂ ਦੀ ਕੱਟੀ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ
ਤੇ ਮਹੀਨਾ ਭਾਜੀ ਇਹਨੂੰ ਗਾੜੀ ਬਣੀ ਨੂੰ ਗਿਆ ਜੀ।
ਮਹੀਨਾ ਇਹਨੂੰ ਬਣੀ ਨੂੰ ਹੋ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਖੋਲ ਕੇ ਵਿਖਾ ਦਿਓ ਜੀ ਇਹਨੂੰ।
ਲਓ।
ਦੁੱਧ ਕਿੰਨਾ ਵੀਰ ਜੀ ਥੱਲੇ?
ਦੁੱਧ ਭਾਜੀ ਦਸ ਜਾਂ ਅੱਠ ਦੀ ਗਾਰੰਟੀ ਦਵਾਂਗੇ।
ਠੀਕ ਹੈ ਜੀ, ਦਾ ਬਾਕੀ ਆਪਣੀ ਤਸੱਲੀ ਕਰਕੇ ਹਨਾ ਜੀ ਸਾਰੇ।
ਹਾਂਜੀ ਹਾਂਜੀ, ਆਪਾਂ ਚੋ ਕੇ ਲਿਆਂਦੀ, ਕੋਈ ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਚੁਆਈ ਚੁਈ ਚ ਕਿਵੇਂ ਆ ਵੀਰ ਜੀ ਇਹ?
ਇੱਕ ਨੰਬਰ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ,
ਮੈਂ ਪੂਰੀ ਠੰਡੀ ਧੀਰੀ ਹੈ ਜੀ।
ਵਧੀਆ ਜੀ ਵਧੀਆ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਤੁਸੀਂ ਨਿਆਣਾ ਸਿਆਣਾ ਜਨਾਨੀ ਚੋਲੇ ਜੋ ਮਰਜ਼ੀ।
ਠੀਕ ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ। ਬਾਕੀ ਹੈਗੀ ਪਲੂਣ ਹੈ ਜੀ, ਪਹਿਲਾਂ ਸੂਈ ਆ, ਦੂਜੇ ਲਈ ਗਾਂ ਬਣੀ ਮਹੀਨੇ ਦੀ।
ਠੀਕ। ਦੂਜੇ ਲਈ ਦੂਜੇ ਸੂਏ ਲਈ ਬਣੀ ਹੈ ਜੀ ਗਾਂ ਮਹੀਨੇ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਨਾਲ ਮਗਰ ਕੱਟੀ ਹੈ ਜੀ।
ਹਾਂਜੀ।
ਠੀਕ ਹੈ ਜੀ। ਦੁੱਧ ਫੇਰ ਦੱਸ ਦਿਓ ਵੀਰਾਂ ਨੂੰ।
ਦੁੱਧ ਭਾਜੀ ਦਸ ਆ ਕੋ ਅੱਠ ਲਾ ਲੇ।
ਠੀਕ ਹੈ ਜੀ, ਦਸ ਹੈ ਜੀ, ਅੱਠ ਲਾ ਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਐ ਬਣੀ ਠਣੀ ਪੂਰੀ ਹੈ ਜੀ।
ਮੈਂ ਨਾ ਜੀ ਕੋਈ ਗੱਲ ਨਹੀਂ, ਬਾਕੀ ਹੈਗੀ ਪਿਓਰ ਮੋਹਰਾ ਜੀ।
ਹਾਂ ਹਾਂਜੀ, ਪਿਓਰ ਮੋਹਰਾ ਨਸਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸਿਹਤ ਵੀ ਚੰਗੀ ਹੈ। ਹਾਂਜੀ। ਤੇ ਵੀਰ ਜੀ, ਕੀ ਮਾਨ ਤਾਨ ਕਰਨਾ ਜੀ ਇਹਦਾ?
ਭਾਜੀ ਇਹੋ ਜਿਹੀਆਂ ਝੋਟੀਆਂ ਦੇ ਸੱਤਰ ਪਝੱਤਰ ਹਜ਼ਾਰ ਦੀਆਂ ਵਿਕਣ ਦੀਆਂ, ਪਰ ਆਪਾਂ ਸੱਤਰ ਪਝੱਤਰ ਹਜ਼ਾਰ ਨਹੀਂ ਕਰਨਾ,
ਨਹੀਂ, ਹਾਂਜੀ, ਪਰ ਥੋੜਾ ਬਹੁਤਾ ਘਟਾਓ ਨਾ, ਹੋਰ ਮਾਨ ਤਾਨ ਕਰੋ ਇਹਨਾਂ ਦਾ।
ਪੈਂਹਠ ਹਜ਼ਾਰ ਦੀ ਦੇ ਦਈਏ ਪੂਰੇ ਦੀ।
ਪੈਂਹਠ ਦੀ ਦੇ ਦਿਓ।
ਹਾਂਜੀ,
ਕਰੋ ਜੀ, ਕਰੋ, ਜਿੰਨਾ ਤੁਸੀਂ ਕਰਨਾ ਤੁਸੀਂ ਦੱਸੋ।
ਤਰੇਹਠ ਹਜ਼ਾਰ ਦੀ ਦੇ ਦਈਏ ਪੂਰੇ ਦੀ।
ਤਰੇਹਠ ਹਜ਼ਾਰ, ਠੀਕ ਹੈ।
ਹਾਂਜੀ, ਪੂਰੇ ਬਾਹਠ ਹਜ਼ਾਰ ਦੀ ਦੇ ਦਾਂਗੇ, ਜਿਹੜਾ ਕੋਈ ਤੁਹਾਡਾ ਚੈਨਲ ਵੇਖ ਕੇ ਆਊ ਨਾ ਆਪਣੇ।
ਬਾਹਠ ਹਜ਼ਾਰ ਦੇ ਵਿੱਚ, ਠੀਕ ਹੈ ਜੀ। ਦੋ ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੇ ਉਹਦਾ ਆਪਾਂ ਹੋਰ ਮਾਨਤਾਨ ਕਰ ਦਾਂਗੇ।
ਤੇ ਠੀਕ ਹੈ ਜੀ, ਬਾਹਠ ਹਜ਼ਾਰ ਵੀਰ ਨੇ ਰੇਟ ਦੱਸਿਆ ਜੀ। ਜਿਹੜਾ ਆਪਣਾ ਚੈਨਲ ਵੇਖ ਕੇ ਆਊਗਾ ਜੀ, ਮਾਨ ਤਾਨ ਹੋਰ ਕਰਨਗੇ ਵੀਰ।
ਹਾਂਜੀ ਹਾਂਜੀ।
ਚਲੋ ਜੀ, ਆਪਾਂ ਅਗਲੇ ਨਗ ਤੇ ਚੱਲਦੇ ਹਾਂ ਜੀ। ਦੱਸਿਓ ਵੀਰ ਜੀ ਇਹਦੇ ਬਾਰੇ ਜਾਣਕਾਰੀ।
ਇਹ ਭਾਈ ਨੀਲੀ ਰਾਵੀ ਦੀ ਮੱਝ ਜੇ,
ਨੀਲੀ ਰਾਵੀ ਦੀ ਮੱਝ, ਕਿੰਨਵਾਂ ਸੂਆ ਜੀ ਇਹਦਾ?
ਇਹ ਭਾਜੀ ਦੂਜਾ ਸੂਆ ਤੀਜੇ ਲਈ ਗਾਂ, ਇਹ ਨਾ ਇਹ ਵੀ ਆਪਾਂ ਚੈੱਕ ਕਰਾਈ ਡਾਕਟਰ ਤੋਂ, ਡਾਕਟਰ ਨੇ ਗੈਸ ਕੀਤਾ ਪੈਂਤੀਆਂ ਕੁ ਦਿਨਾਂ ਦਾ। ਤੇ ਬਾਕੀ ਚਲੋ ਜੇ ਆਪਣੇ ਤੋਂ ਰਹਿ ਗਈ ਤੇ ਜੇ ਕੋਈ ਭੈਣ ਭਰਾ ਵੀ ਲੈ ਜਾਂਦਾ ਤੇ ਦਸਾਂ ਕੁ ਦਿਨਾਂ ਨੂੰ ਫੇਰ ਚੈੱਕ ਕਰਾ ਲੇ।
ਪੈਂਤੀਆਂ ਦਿਨਾਂ ਦੀ ਹੈ ਜੀ। ਹਾਂਜੀ,
ਬਾਕੀ ਆਪਾਂ ਹਜੇ ਮੁੱਲ ਦਾ ਗੱਭਣ ਦੇ ਹਿਸਾਬ ਨਾਲ ਨਹੀਂ ਕਰਨਾ, ਆਪਾਂ ਗੈਸ ਦੇ ਹਿਸਾਬ ਨਾਲ ਕਰ ਲਈ।
ਠੀਕ ਹੈ ਜੀ, ਠੀਕ। ਹਾਂਜੀ, ਠੀਕ ਹੈ ਜੀ, ਠੀਕ।
ਦੁੱਧ ਦੇ ਥੱਲੇ ਅੱਠ ਆ, ਕੋਈ ਸੱਤ ਲਾ ਲਈ, ਤੇ ਬੱਚਾ ਨਹੀਂ ਹੈਗਾ ਤੇ ਮਿਲਦੀ ਪਹਾੜੇ ਤੇ।
ਠੀਕ ਹੈ ਜੀ। ਦੁੱਧ ਦੇ ਥੱਲੇ ਮਾ ਪਹਾੜੇ ਤੇ ਮਿਲਦੀ ਹੈ ਜੀ, ਬੱਚਾ ਨਹੀਂ ਹੈਗਾ।
ਹਾਂਜੀ, ਇਹ ਥੱਲੇ ਭਾਈ ਸੱਤ ਲੀਟਰ।
ਕਿੰਨਾ ਦੁੱਧ ਦੇ ਥੱਲੇ? ਸੱਤ ਲੀਟਰ ਦੁੱਧ ਹੈ ਜੀ ਇਹ ਥੱਲੇ।
ਹਾਂਜੀ,
ਠੀਕ, ਖੋਲ ਕੇ ਵਿਖਾ ਦਿਓ ਜੀ ਇਹਨੂੰ ਇੱਕ ਵਾਰੀ, ਤੋੜ ਕੇ ਵਿਖਾ ਦਿਓ ਸਾਰੇ, ਇੱਧਰ ਨੂੰ ਕਰ ਦਿਓ।
ਲਓ ਜੀ, ਲਓ ਜੀ। ਇਹ ਥੋੜੀ ਨਾ ਕੈਮਰੇ ਤੋਂ ਡਰਦੀ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ। ਬਾਕੀ ਚਵਾਈ ਚੁਈ ਚ ਕਿਵੇਂ ਆ ਜੀ?
ਓਕੇ ਜੀ ਚਵਾਈ ਚ।
ਠੀਕ ਹੈ ਜੀ।
ਬਾਕੀ ਹੈਗੀ ਆਸਲ ਭੂਰੇ ਲਿਆਂਦੀ ਏ।
ਅਸਲ ਭੋਰਿਓਂ ਲਿਆਂਦੀ ਹੈ ਜੀ।
ਹਾਂਜੀ, ਤੇ ਨੀਲੀ ਰਾਵੀ ਦੀ ਆ ਪਿਓਰ।
ਠੀਕ ਹੈ, ਹਾਂਜੀ, ਪਿਓਰ ਨੀਲੀ ਰਾਵੀ ਦੀ ਹੈ।
ਤੇ ਗਾੜੀ ਜਿਹੜਾ ਉਹਨਾਂ ਸੀਮਨ ਵੀ ਭਰਿਆ ਉਹ ਵੀ ਨੀਲੀ ਰਾਵੀ ਦਾ ਜੀ।
ਠੀਕ ਹੈ ਜੀ, ਗਾਂ ਨੀਲੀ ਰਾਵੀ ਲਈ ਤਿਆਰ ਹੈ ਜੀ।
ਹਾਂਜੀ, ਨੀਲੀ ਰਾਵੀ ਦੀ ਹਰੀ ਪਿਆਲਾ ਨਹੀਂ ਡਾਇਮੰਡ।
ਹਾਂਜੀ ਹਾਂਜੀ, ਡਾਇਮੰਡ ਹਜ਼ਾਰ ਹਰੀਆਂ।
ਹਾਂਜੀ ਹਾਂਜੀ, ਉਹਦਾ ਭਰਿਆ।
ਠੀਕ ਹੈ ਜੀ, ਠੀਕ।
ਹਾਂਜੀ
ਫੇਰ ਦੱਸ ਦਿਓ ਜੀ ਕਿੰਨਵਾਂ ਸੂਆ?
ਭਾਈ ਦੂਜਾ ਸੂਆ, ਗਾਂ ਤੀਜੇ ਦੀ ਗੱਭਣ ਆ ਪੈਂਤੀਆਂ ਦਾ।
ਠੀਕ ਹੈ ਜੀ, ਦੂਜਾ ਸੂਆ, ਤੀਜੇ ਲਈ ਗੱਭਣ ਹੈ। ਦੁੱਧ ਵੀ ਵੀਰ ਜੀ ਦੱਸ ਦਿਓ ਦੁੱਧ।
ਦੁੱਧ ਭਾਜੀ ਅੱਠ ਆ ਕੋ ਸੱਤ ਲਾ ਲੇ।
ਠੀਕ ਹੈ ਜੀ, ਅੱਠ ਜਾਂ ਸੱਤ ਲਾ ਲਓ ਜੀ ਦੁੱਧ।
ਹਾਂਜੀ ਹਾਂਜੀ
ਐ ਵਧੀਆ ਢਾਂਚੇ ਦੀ, ਵਧੀ ਸਿੰਗਲ ਹੱਡੀ ਦੀ ਹੈ ਜੀ।
ਹਾਂਜੀ,
ਠੀਕ ਹੈ ਜੀ। ਵੀਰ ਜੀ ਕੀ ਮਾਨ ਤਾਨ ਕਰਨਾ ਜੀ ਇਹਦਾ, ਕੀ ਰੇਟ ਰੱਖਿਆ ਜੀ?
ਪੈਂਹਠ ਦੀ ਦੇ ਦਈਏ ਜੀ,
ਭੈਣ ਨੀ ਨਾ ਧੱਕਾ ਨਾ ਕਰਿਆ ਕਰੋ ਆਪਣੇ ਭਰਾਵਾਂ ਨਾਲ, ਸਹੀ ਸਹੀ ਰੱਖਿਆ ਕਰੋ ਰੇਟ।
ਸੱਠ ਦੀ ਦੇ ਦਈਏ, ਸੱਠ ਦੀ ਦੇ ਦਈਏ ਪੂਰੇ ਦੀ।
ਹੂੰ ਨਹੀਂ, ਹੋਰ ਕਰੋ, ਹੋਰ ਕਰੋ।
ਹਾਂਜੀ,
ਬਾਕੀ ਜਿਹੜਾ ਆਪਣਾ ਚੈਨਲ ਵੇਖ ਕੇ ਆਊਗਾ ਹੋਰ ਮਾਨ ਤਾਨ ਕਰ ਦਿਓ।
ਪੂਰੇ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਪੂਰੇ ਸਤਵੰਜਾ ਹਜ਼ਾਰ ਦੇ।
ਜਾਂ ਚੈਨਲ ਥਰੂ ਤੁਹਾਡੇ ਫੋਨ ਕਰੂਗਾ ਹੋਰ ਮਾਨਤਾਨ ਕਰਦਾ।
ਠੀਕ ਹੈ ਜੀ, ਠੀਕ। ਸਤਵੰਜਾ ਹਜ਼ਾਰ ਰੇਟ ਰੱਖਿਆ ਵੀਰ ਨੇ। ਬਾਕੀ ਆਪਣੇ ਚੈਨਲ ਥਰੂ ਜਿਹੜਾ ਆਊਗਾ ਜੀ ਵੀਰ ਜੀ ਹੋਰ ਮਾਨ ਤਾਨ ਕਰਨਗੇ।
ਹਾਂਜੀ ਹਾਂਜੀ ਹਾਂਜੀ,
ਬਾਕੀ ਅਗਲੇ ਨਗ ਬਾਰੇ ਦੱਸਿਓ ਜੀ ਜਾਣਕਾਰੀ।
ਇਹ ਭਾਜੀ ਤਿੰਨਾਂ ਦੀ ਆਂਦਾ ਡਾਕਟਰ, ਢਾਈਆਂ ਦੀ ਲਾ ਲੇ ਕੋਈ।
ਠੀਕ ਹੈ, ਚੈੱਕ ਪਾਸ
ਹਾਂਜੀ ਹਾਂਜੀ, ਢਾਈਆਂ ਦੀ ਚੈੱਕ ਪਾਸ।
ਢਾਈਆਂ ਮਹੀਨਿਆਂ ਦੀ ਚੈੱਕ ਪਾਸ। ਕਿੰਨਵਾਂ ਸੂਆ ਜੀ ਇਹਦਾ?
ਇਹ ਭਾਜੀ ਗਾਂ ਦੂਜੇ ਲਈ ਆ। ਇਹ ਜਫਰਾਬਾਦੀ ਮੱਝ ਸਿੰਗ ਵੜਤੇ ਉਹਨਾਂ ਨੇ, ਜਫਰਾਬਾਦੀ ਮੱਝ ਸਿੰਗ ਖੁੱਲੇ ਦੀ ਸੀ, ਸਿੰਗ ਵੱਢੇ ਉਹਨਾਂ।
ਦੂਜੇ। ਕਿਵੇਂ ਜੀ? ਜਫਰਾਬਾਦੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਇਹਦੇ ਥੱਲੇ ਦਸ ਆ, ਅੱਠ ਦੀ ਗਾਰੰਟੀ ਨਾਲ ਕੋਈ ਸੌਦਾ ਕਰ।
ਤੇ ਹਾਂਜੀ, ਠੀਕ ਹੈ ਜੀ, ਦਸ ਲੀਟਰ ਦੁੱਧ ਹੈ ਜੀ ਵੀਰ, ਅੱਠ ਦੀ ਗਾਰੰਟੀ ਰਹਿੰਦਾ। ਬਾਕੀ ਆਪਣੀ ਤਸੱਲੀ ਕਰਕੇ ਸਾਰੇ ਵੀਰ ਤੇ ਖੋਲ ਕੇ ਵਿਖਾ ਦਿਓ ਜੀ ਵੀਰਾਂ ਨੂੰ।
ਲਓ ਜੀ,
ਐ ਪੂਰੀ ਐ।
ਵਧੀਆ ਭਾਜੀ ਸੀਲ ਲੱਗ ਗਿਆ ਜੀ।
ਹਾਂਜੀ, ਸੀਲ ਸਲੱਗ ਹੋਈ ਹੋਈ ਹੈ ਜੀ।
ਹਾਂਜੀ, ਚਵਾਈ ਚੂਈ ਵੀ ਇੱਕ ਨੰਬਰ ਆ।
ਹਾਂ, ਠੀਕ ਹੈ ਜੀ। ਚਵਾਈ
ਹਾਂਜੀ,
ਇੱਕ ਵਾਰੀ ਫੇਰ ਜਾਣਕਾਰੀ ਦੇ ਦਿਓ ਜੀ ਇਹਦੇ ਬਾਰੇ।
ਇਹ ਭਾਜੀ ਢਾਈਆਂ ਮਹੀਨਿਆਂ ਦੀ ਗੱਭਣ ਆ।
ਢਾਈਆਂ ਮਹੀਨੇ ਦੀ ਗੱਭਣ ਕਿੰਨਵਾਂ?
ਡਾਕਟਰ ਦੇ ਕਹਿਣ ਮੁਤਾਬਕ ਤਿੰਨਾਂ ਦੀ, ਆਪਾਂ ਢਾਈਆਂ ਦੀ ਆਖਾਂਗੇ।
ਠੀਕ ਹੈ ਜੀ। ਕਿੰਨਵਾਂ ਸੂਆ ਜੀ ਇਹ?
ਦੁੱਧ ਸੂਆ ਭਾਜੀ ਦੂਜਾ, ਗਾਂ ਤੀਜੇ ਲਈ ਗੱਭਣ ਆ, ਤੇ ਦੁੱਧ ਭਾਜੀ ਦਸ ਆ, ਆਪਾਂ ਅੱਠ ਆਖਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਚੈੱਕ ਕਰਕੇ ਆਪਣਾ ਤਸੱਲੀ ਕਰਕੇ ਸਾਰੇ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਜੀ। ਬਾਕੀ ਐ ਆ ਵੀ ਪਿਓਰ ਮੋਹਰਾ ਬਾ ਵੱਡੀ ਮਹੀਂ ਬਣਨੀ ਆ।
ਹਾਂਜੀ ਹਾਂਜੀ, ਵੱਡੀ ਮਹੀਂ ਬੰਨੀ ਆ ਜੀ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ, ਠੀਕ।
ਤਿਆਰ ਹੋਈ ਮੈਂ ਸਵਾ ਲੱਖ ਦੀ ਆ।
ਹਾਂਜੀ,
ਹਾਂਜੀ ਹਾਂਜੀ,
ਲੇਵਾ ਲੂਆ ਚੰਗਾ ਜੀ ਇਹਦਾ,
ਮੈਂ ਨਾ ਵਧੀਆ ਸਭ ਕੋ ਓਕੇ ਆ ਜੀ।
ਓਕੇ ਆ ਸਾਰੀ।
ਬਾਕੀ ਸਭ ਤੋਂ ਵੱਡੀ ਇਹ ਗੱਲ ਹੈ, ਨਾਲ ਦੁੱਧ ਆ, ਗਾਂ ਗੱਭਣ ਵੀ ਆ ਜੀ।
ਹਾਂਜੀ, ਦੁੱਧ ਆ ਗੱਬਣ। ਹਾਂਜੀ, ਇਹ ਤਾਂ ਗੱਲ ਹੈ ਜੀ।
ਹਾਂਜੀ ਹਾਂਜੀ, ਦੋਵੇਂ ਦੋਵੇਂ ਫਾਇਦੇ ਆ ਜੀ ਲੈਣ ਵਾਲੇ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਵੀਰ ਜੀ, ਕੀ ਮਾਨਤਾਨ, ਕੀ ਰੇਟ ਰੱਖਿਆ ਜੀ ਇਹਦਾ?
ਭਾਜੀ ਮੰਗਣ ਨੂੰ ਤੇ ਭਾਵੇਂ ਆਪਾਂ ਪਝੱਤਰ ਵੀ ਮੰਗੀ ਜਾਈਏ, ਜਿੱਡੀ ਮਹੀਂ ਆ ਗੱਡ ਜਿੱਡੀ ਤੇ ਫੱਬਦਾ ਮੁੱਲ, ਪਰ ਆਪਾਂ ਪਝੱਤਰ ਨਹੀਂ ਕਰਨਾ, ਪੈਂਹਠ ਹਜ਼ਾਰ ਦੀ ਦੇ ਦਈਏ।
ਹਾਂਜੀ। ਹਾਂਜੀ। ਨਹੀਂ, ਪੈਂਹਠ ਨਹੀਂ, ਹੋਰ ਕਰੋ ਹੀ ਘੱਟ ਥੋੜਾ ਬਹੁਤ।
ਚਲੋ ਕੋਈ ਗੱਲ ਨਹੀਂ ਜੀ, ਫੋਨ ਲਾ ਕੇ ਕੋਈ ਦੱਸੇ ਵੀ ਤੁਹਾਡੇ ਚੈਨਲ ਥਰੂ ਆਏ ਆ, ਪੂਰੇ ਬਾਹਠ ਹਜ਼ਾਰ ਦੀ ਦੇ।
ਹਾਂਜੀ, ਬਾਹਠ ਹਜ਼ਾਰ ਦੇ ਵਿੱਚ। ਠੀਕ ਠੀਕ ਹੈ ਜੀ, ਬਾਹਠ ਹਜ਼ਾਰ ਦੇ ਵਿੱਚ ਦੋਸਤੋ ਵੀਰ ਨੇ ਰੇਟ ਰੱਖਿਆ ਜੀ ਇਸ ਮੱਝ ਦਾ।
ਹਾਂਜੀ।
ਬਾਕੀ ਅਗਲੇ ਨਗ ਤੇ ਚੱਲਦੇ ਹਾਂ ਜੀ।
ਇਹ ਭਾਈ ਛਿੱਗੀ ਜੇ ਝੋਟੀ ਮੂੰਹ ਪਹਿਲੇ ਸੂਏ ਆਹ ਡੰਗਰ ਨਾ ਸਾਰੇ ਰਾਤੀ ਆਏ ਆ, ਥੋੜਾ ਜਿਹਾ ਇਹਨਾਂ ਨਾਲ ਕੋਈ ਇਹ ਨਾ ਸੱਜਣਾ ਕਿ ਵੀ ਢਿੱਲਾ ਮੱਠਾ ਡੰਗਰ, ਇਹਨਾਂ ਨਾਲ ਥੋੜਾ ਜਿਹਾ ਸਾਡਾ ਚਾਰ ਆ, ਪੱਠਾ ਡੱਕਾ ਨਹੀਂ ਖਾਦਾ।
ਛਿੱਗੀ ਮੋਟ। ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਦੇਖੋ, ਵਿਖਾਓ ਜੀ ਇਹ।
ਤੇ ਇਹ ਭਾਜੀ ਮੂੰਹੋਂ ਛਿੱਗੀ ਜੇ ਤੇ ਦੁੱਧ ਦੇ ਥੱਲੇ ਸੱਤ ਆ, ਆਪਾਂ ਛੇ ਆਖਾਂਗੇ, ਤੇ ਮਹੀਨੇ ਦੀ ਬਣੀ ਜੇ।
ਹਾਂਜੀ, ਠੀਕ ਹੈ ਜੀ ਸਾ ਠੀਕ ਹੈ ਜੀ, ਮਹੀਨੇ ਦੀ ਬਣੀ ਹੈ, ਦੁੱਧ ਸੱਤ ਜਾਂ ਛੇ ਆਖਣਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਕੋਈ ਨਹੀਂ।
ਇੱਕ ਮਾੜਾ ਨਾ ਕੈਮਰੇ ਤੇ ਡਰਦੀ ਜੀ। ਹਾਂਜੀ। ਤੇ ਮਹੀਨਾ ਇੱਕ ਭਾਜੀ ਹੋਇਆ ਇਹਨੂੰ ਗਾਂ।
ਕਿੰਨ ਕਿੰਨਵਾਂ ਸੂਆ ਭਾਜੀ ਇਹ?
ਇਹ ਭਾਜੀ ਪਹਿਲਾ ਸੂਆ ਤੇ ਦੂਜੇ ਲਈ ਬਣੀ, ਮੂੰਹੋਂ ਛਿੱਗੀ ਆ।
ਤੇ ਦੂਜੇ ਲਈ ਬਣੀ ਹੈਗੀ। ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਬਾਕੀ ਕੱਦ ਬੁੱਤ ਵੱਡਾ ਝੋਟੀ ਦਾ, ਬਾਕੀ ਹਜੇ ਇਹਨੇ ਕਰ ਦੇਣਾ ਹੋਰ, ਕਿਉਂ ਵੀ ਹਜੇ ਦੰਦਾਂ 'ਚ ਆ।
ਹਾਂਜੀ, ਬਹੁਤ ਸੋਹਣਾ ਕੱਦ ਹੈ ਜੀ। ਹਾਂਜੀ, ਠੀਕ ਹੈ ਜੀ, ਅਜੇ ਦੰਦਾਂ 'ਚ ਹੈ ਜੀ।
ਹਾਂਜੀ ਹਾਂਜੀ। ਉਮਰ ਛੋਟੀ ਆ। ਹਾਂਜੀ ਹਾਂਜੀ, ਮੂੰਹੋਂ ਛਿੱਗੀ ਆ।
ਠੀਕ ਠੀਕ ਹੈ,
ਦੁੱਧ ਛੇ ਲੀਟਰ ਗਿਣ ਕੇ ਕਰ ਲੈ ਸਕਦਾ।
ਠੀਕ ਹੈ ਜੀ।
ਹਾਂਜੀ।
ਬਹੁਤ ਸੋਹਣਾ, ਬਹੁਤ ਸੋਹਣਾ ਕੱਦ ਕਾਠੀ ਤੇ ਬਹੁਤ ਸੋਹਣਾ ਜੀ।
ਭਾਜੀ ਭਾਅ ਵੀ ਆਪਾਂ ਬਹੁਤ ਤਾਂ ਛੋਟਾ ਹੀ ਕਰ ਦੇਣਾ ਵੀ ਚਲੋ ਇਹ ਆ ਵੀ ਜਿਹੜੇ ਥੋੜੇ ਛੋਟਾ ਭੈਣ ਭਰਾ ਛੋਟਾ ਗਾਹਕ ਹੈ ਨਾ, ਉਹਦੇ ਲੈਣ ਵਾਲੀ ਚੀਜ਼ ਆ।
ਠੀਕ। ਹਾਂਜੀ ਹਾਂਜੀ
ਤੇ ਬਾਕੀ ਹੈਗੀ ਪਲੂਣ ਆ ਜੀ ਗਾਂ, ਚਲੋ ਵਾਧੇ ਬੰਦੀ ਆ।
ਹਾਂਜੀ ਹਾਂਜੀ।
ਅੰਸਰ ਕੱਟੀ ਵਾਲੇ ਮੁੱਲ ਕਰ ਦੇਣਾ ਆਪਾਂ ਇਹਦਾ
ਠੀਕ ਹੈ ਜੀ, ਠੀਕ। ਕੀ ਰੇਟ ਰੱਖਿਆ ਜੀ ਵੀਰ ਜੀ ਇਹਦਾ?
ਰੇਟ ਭਾਜੀ ਤੁਹਾਨੂੰ ਪਤਾ ਇਹਦੇ ਨਾਲ ਦੁੱਧ ਵਾਲੇ ਗਾਂ ਬਣੀ ਆ, ਤੇ ਜੇ ਅੰਸਰ ਕੱਟੀ ਲੈਣ ਚੱਲ ਜਾਈਏ ਤੇ ਉਹ ਨਹੀਂ ਮਿਲਦੀ ਪੰਜਾਹ ਹਜ਼ਾਰ ਤੋਂ ਘੱਟ, ਪਰ ਆਪਾਂ ਮੁੱਲ ਨਾ ਇਹਦਾ ਪੰਜਾਹ ਕਰਨਾ ਤੇ ਨਾ ਕਰਨਾ ਪਚਵੰਜਾ, ਦੋ ਘੱਟ ਪੰਜਾਹ ਦੀ ਦੇ ਦਈਏ।
ਹਾਂਜੀ ਹਾਂਜੀ ਹਾਂਜੀ। ਕੀ ਰੱਖਿਆ? ਨਹੀਂ, ਹੋਰ ਕਰੋ ਮਾਨਤਾਨ ਵੀਰ ਜੀ।
ਪੂਰੇ ਭਾਜੀ ਛਿਆਲੀ ਹਜ਼ਾਰ ਦੀ ਦਵਾਂਗੇ।
ਪੂਰੇ ਛਿਆਲੀ ਹਜ਼ਾਰ ਦੇ ਵਿੱਚ ਵੀਰ ਨੇ ਆਪਣਾ ਮਾਨਤਾਨ ਕੀਤਾ ਜੀ।
ਹਾਂਜੀ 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 ਹਾਂਜੀ
ਆਪਣੇ ਆਪਣੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਕੇ ਆਊਗਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਬਾਕੀ ਆਪਣੇ ਚੈਨਲ ਥਰੂ ਜਿਹੜਾ ਆਊਗਾ ਜੀ, ਵੀਰ ਉਹਨਾਂ ਦਾ ਹੋਰ ਮਾਨਤਾਨ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਅਗਲੇ ਨਗ ਤੇ ਚੱਲਦੇ ਹਾਂ ਜੀ ਆਪਾਂ।
ਇਹ ਭਾਜੀ ਹੈਗੀ ਜੇ ਮੈਂ ਨੀਲੀ ਰਾਵੀ ਦੀ ਤੇ ਬੱਗੀ ਨਾਥ ਤੇ ਪੰਜ ਕਲਿਆਣੀ।
ਨੀਲੀ ਰਾਵੀ ਹੈ ਜੀ। ਹਾਂਜੀ, ਬੱਗੀ ਨਾਲ ਪੰਜ ਕਲਿਆਣੀ, ਪੂਰੇ ਪੁਆਇੰਟ ਪੂਰੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ।
ਤੇ ਇਹ ਭਾਜੀ ਹਿਸਾਬ ਨਾਲ ਦੂਜਾ ਸੂਆ ਤੇ ਤੀਜੇ ਦੀ ਗਾਂ ਇਹ ਗੱਭਣ ਆ ਜੀ ਪੰਜਾਂ ਮਹੀਨਿਆਂ ਦੀ।
ਦੂਜਾ ਸੂਆ।
ਤੇ ਇਹ ਨਾ ਥੋੜਾ ਬੰਦਾ ਬਜ਼ੁਰਗ ਹੀ ਸੀ ਤੇ ਮਹੀਂ ਥੱਲੇ ਦੁੱਧ ਵੀ ਹੈਗਾ ਹੈ, ਉਹਨਾਂ ਤੋਂ ਚੋਈ ਨਹੀਂ ਗਈ, ਤੇ ਤਾਂ ਕਰਕੇ ਨਾ ਦੁੱਧੋਂ ਛੱਡੀ ਆ, ਦੁੱਧੋਂ ਡਰਾਈ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ। ਦੁੱਧੋਂ ਡਰਾਈ ਹੈ ਜੀ।
ਹਾਂਜੀ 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 ਹਾਂਜੀ।
ਕਿੰਨਵਾਂ ਸੂਆ ਜੀ ਇਹਦਾ?
ਇਹਦਾ ਭਾਜੀ ਦੂਜਾ ਗਾਂ ਤੀਜੇ ਲਈ ਬਣੀ ਆ।
ਤੀਜੇ ਲਈ ਬਣੀ ਹੈ ਜੀ।
ਹਾਂਜੀ ਹਾਂਜੀ।
ਤੋੜ ਕੇ ਵਿਖਾ ਦਿਓ ਜੀ।
ਲਓ ਜੀ ਜਰੂਰ।
ਅੱਛਾ, ਇਹ ਬਜ਼ੁਰਗ ਬੰਦਾ ਸਾਂਭਦਾ ਰਿਹਾ ਜੀ ਇਹਨੂੰ।
ਉਹ ਆਹੋ ਜੀ, ਥੋੜਾ ਜਿਹਾ ਚੋਣ ਖਣੋ ਨਾ ਬੰਦਾ ਦੁੱਧੋਂ ਛੱਡੀ ਗਈ ਤੇ ਮੁੜ ਕੇ ਫਿਰ ਦੁੱਧੋਂ ਮੈਂ ਭੱਜ ਗਈ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਸੇ ਕਿੰਨੇ ਚਿਰ ਦੀ ਹੈ ਜੀ ਅੱਗੇ?
ਇਹ ਪੰਜਾਂ ਮਹੀਨੇ ਦੀ ਚੈੱਕ ਪਾਸ ਹੈ ਜੀ।
ਚੈੱਕ ਪਾਸ ਪੰਜਾਂ ਮਹੀਨਿਆਂ ਦੀ ਹੈ ਜੀ ਅੱਗੇ।
ਹਾਂਜੀ ਹਾਂਜੀ। ਮੈਂ ਇਹਨਾਂ ਨੂੰ ਨੂੰ ਵਾਲੀ ਆ, ਪ੍ਰੋਪਰ ਨਿਸ਼ਾਨੀਆਂ ਵਿਖਾ ਦਿਓ ਤੁਸੀਂ। ਹਾਂਜੀ, ਆਹ ਵੇਖੋ ਤੁਸੀਂ ਸਾਰਾ ਕੁਛ।
ਹਾਂਜੀ, ਜ਼ਰੂਰ ਜੀ, ਜ਼ਰੂਰ। ਹਾਂਜੀ
ਹਾਂਜੀ, ਮੈਂ ਬਾਕੀ ਸਾਂਭਣ ਵਾਲੀ ਆ ਤੇ ਬਾਕੀ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੇ ਪਹਿਲੇ ਸੂਏ ਦਸ ਤੇ ਦੂਜੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਹਾਂਜੀ। ਪਹਿਲੇ ਸੂਏ ਕਿੰਨਾ? ਦਸ, ਦੂਜੇ ਸੂਏ ਬਾਰਾਂ, ਤੀਜੇ ਦੀ ਅੱਗੇ ਬਣੀ ਹੈ ਜੀ।
ਦੂਜੇ ਸੂਏ ਬਾਰਾਂ, ਗਾਂ ਤੀਜੇ ਦੀ ਬਣੀ ਆ ਜੀ ਹੁਣ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਲਓ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਦੱਸਿਓ ਵੀਰ ਜੀ, ਕੀ ਰੇਟ ਕਰਤਾ ਜੀ ਇਹਦਾ?
ਭਾਜੀ ਮੁੱਲ ਇਹਦਾ ਬਿਲਕੁਲ ਹੀ ਜੈਨੂਅਲ ਆ।
ਕੀ ਰੇਟ ਹੈ ਜੀ?
ਭਾਜੀ ਮੁੱਲ ਇਹਦਾ ਭਾਵੇਂ ਕੋਈ ਕਰਾ ਲੇ ਪਚਵੰਜਾ ਤੇ ਭਾਵੇਂ ਕਰਾ ਲੇ ਪੰਜਾਹ।
ਹਾਂਜੀ
ਹਾਂ ਨਾ ਜਿਹੜੀ ਜਾਣਾ ਆਪਾਂ ਅੜਤਾਲੀ ਹਜ਼ਾਰ ਦੀ ਦੇ ਦਈਏ।
ਹਾਂਜੀ। ਅੜਤਾਲੀ ਹਜ਼ਾਰ ਨਹੀਂ, ਹੋਰ ਕਰੋ ਭਰਾਵਾਂ ਨੂੰ ਮਾਨ ਤਾਨ। ਬਾਕੀ ਦੱਸੋ ਤੁਸੀਂ, ਹੋਰ ਕਰ ਲਓ।
ਹੋਰ ਕਰ ਦਈਏ ਜੀ ਪੂਰੇ ਛਿਆਲੀ ਹਜ਼ਾਰ ਦੀ।
ਹਾਂਜੀ, ਪੂਰੇ ਛਿਆਲੀ ਦੇ ਵਿੱਚ।
ਹਾਂਜੀ
ਲਓ ਜੀ ਵੀਰੋ, ਦੋ ਹਜ਼ਾਰ ਹੋਰ ਵੀਰ ਨੇ ਘਟਾਤਾ ਏ।
ਹਾਂਜੀ। ਬਾਕੀ ਭਾਜੀ ਇਹ ਆ ਵੀ ਦੂਜਾ ਨਾਲ ਗੱਭਣਿਆ ਤੇ ਚਲੋ ਇਹ ਆ ਵੀ ਕਈ ਵਾਰੀ ਹੁੰਦਾ ਵਾ ਡੰਗਰ ਸੋਇਆ ਹੁੰਦਾ ਕਈਆਂ ਦਾ, ਇੰਨੇ ਚਿਰ ਨੂੰ ਗਾੜੀ ਡੰਗਰ ਸੂਣ ਵਾਲਾ ਨਹੀਂ ਹੁੰਦਾ, ਤੇ ਚਲੋ ਜੇ ਕੋਈ ਸਾਂਭ ਲਏ ਤੇ ਫੇਰ ਗਾੜੀ ਇਹਨੇ ਦੁੱਧ ਪਿਆ ਜਾਣਾ।
ਠੀਕ ਹੈ, ਛਿਆਲੀ ਹਜ਼ਾਰ ਦੇ ਵਿੱਚ ਮਾਨ ਤਾਨ। ਹਾਂਜੀ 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 ਹਾਂਜੀ, ਪਿਆ ਜਾਣਾ ਜੀ, ਪਿਆ ਜਾਣਾ ਜਿਵੇਂ ਤੁਸੀਂ।
ਬਾਕੀ ਰੇਟ ਭਾਜੀ ਅਂਸਰ ਕਟਿੰਗ ਵਾਲਾ ਇਹਦਾ।
ਹਾਂਜੀ ਹਾਂਜੀ ਹਾਂਜੀ, ਕੱਟੀਆਂ ਵਾਲੇ।
ਹਾਂਜੀ
ਬਾਕੀ ਜਿਵੇਂ ਤੁਸੀਂ ਦੱਸਣ ਦੇ ਦੁੱਧ ਕਾਫੀ ਰਿਹਾ ਇਹਦੇ ਥੱਲੇ, ਬਾਰਾਂ ਲੀਟਰ ਆ।
ਹਾਂਜੀ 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 ਹਾਂਜੀ।
ਹਾਂਜੀ, ਠੀਕ ਆ ਜੀ, ਠੀਕ। ਚਲੋ ਜੀ, ਅਗਲੇ ਨਗ ਬਾਰੇ ਜਾਣਕਾਰੀ ਦਿਓ ਜੀ।
ਇਹ ਭਾਜੀ ਐਮ ਉਨੱਤੀ ਦੀ ਜੇ ਕੱਟੀ।
ਐਮ ਉਨੱਤੀ ਦੀ ਕੱਟੀ ਆ ਜੀ।
ਹਾਂਜੀ, ਇਹ ਨਾ ਹੈਗੀ ਜੇ ਮੂੰਹੋਂ ਚੌਗੀ ਤੇ ਪਹਿਲੇ ਸੂਏ ਸੂਈ ਆ, ਗਾਂ ਦੂਜੇ ਦੀ ਗੱਭਣ ਆ ਪੰਜਾਂ ਦੀ।
ਠੀਕ ਆ ਜੀ। ਹਾਂਜੀ, ਠੀਕ ਆ ਜੀ। ਠੀਕ ਹੈ ਜੀ। ਪਹਿਲੇ ਸੂਏ ਸੂਈ, ਦੂਜੇ ਲਈ ਪੰਜਾਂ ਵਾਲੀ ਗੱਭਣ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਦੁੱਧ ਕਿੰਨਾ ਜੀ ਇਹ ਥੱਲੇ?
ਦੁੱਧ ਭਾਜੀ ਇਹਦੇ ਥੱਲੇ ਹੈਗਾ ਇਹ ਤਿੰਨ ਕੁ ਲੀਟਰ ਤੇ ਚੈੱਕ ਕਰਾਇਆ ਥੋੜਾ ਘਟੀ ਆ, ਆਪਾਂ ਦੋ ਆਖਾਂਗੇ ਸੱਜਣਾ ਨੂੰ।
ਤਿੰਨ ਕੁ ਲੀਟਰ ਦੁੱਧ ਹੈ।
ਹਾਂਜੀ ਹਾਂ ਹਾਂਜੀ।
ਠੀਕ ਹੈ ਜੀ, ਦੋ ਆਖਾਂਗੇ ਜੀ। ਠੀਕ ਹੈ ਜੀ।
ਤੇ ਬਾਕੀ ਆ ਤੁਹਾਨੂੰ ਭਾਈ ਦਿਖਾਉਣੇ ਆ, ਝੋਟੀ ਮੂਰਤੀ ਆ।
ਹਾਂਜੀ
ਹਾਂਜੀ, ਮੂੰਹ ਚੌਗੀ ਆ ਤੇ ਹਿਸਾਬ ਨਾਲ ਢਾਈਆਂ ਮਹੀਨਿਆਂ ਦੀ ਆ, ਇਹ ਦੂਜਾ ਢਾਈਆਂ ਸਾਲਾਂ ਦੀ ਆ, ਤੇ ਗਾਂ ਹਿਸਾਬ ਨਾਲ ਫੇਰ ਇਹ ਸੂਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ
ਤੇ ਪਹਿਲਾ ਸੂਆ ਵੀ ਇਹਦਾ ਫ੍ਰੀ ਚ ਕਿਸੇ ਨੇ ਪੀਤਾ ਤੇ ਗਾਂ ਵੀ ਹੁਣ ਹਿਸਾਬ ਨਾਲ ਇਹੋ ਜਿਹੀਆਂ ਤੇ ਨਹੀਂ ਤੇ ਝੋਟੀਆਂ ਉਦਾਂ ਤੁਰੀਆਂ ਫਿਰਦੀਆਂ ਕਈ ਬਣਦੀਆਂ ਨਹੀਂ, ਤੇ ਕੱਦ ਵੀ ਬਾਕੀ ਝੋਟੀ ਨੇ ਕਰ ਜਾਣਾ ਪੂਰਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਹਾਂਜੀ, ਕੱਦ ਪੂਰਾ ਕਰਨਾ ਜੇ, ਉਮਰ ਵੀ ਕੁਛ ਨਹੀਂ ਹੈ।
ਹਾਂਜੀ ਹਾਂਜੀ। ਬਾਕੀ ਐਮ ਉਨੱਤੀ ਜੇ ਪ੍ਰੋਪਰ ਆਵੇ ਨਾ, ਜਿੱਦਾਂ ਸਿੰਗਾਂ ਤੇ ਨਹੀਂ ਹੁੰਦੇ ਐਮ ਉਨੱਤੀ ਬਰੀਡ ਦੇ।
ਐਮ ਉਨੱਤੀ ਦੀ। ਹਾਂਜੀ, ਪੂਰੇ ਗੋਲ। ਹਾਂਜੀ, ਗੋਲ।
ਹਾਂਜੀ ਹਾਂਜੀ, ਉਦਾਂ ਹਾਂ ਥੋੜਾ ਜਿਹਾ ਨਾ ਘਰੋਂ ਘੱਟ ਨਿਕਲੀ ਤਾਂ ਕਰਕੇ ਡਰਦੀ ਆ।
ਠੀਕ ਹੈ ਜੀ, ਠੀਕ। ਹਾਂਜੀ, ਕੋਈ ਗੱਲ ਨਹੀਂ ਵੀਰ ਜੀ।
ਹਾਂਜੀ, ਚਲ।
ਦੋਸਤੋ, ਚੈੱਕ ਕਰ ਸਕਦੇ, ਐਮ ਉਨੱਤੀ ਬਰੀਡ ਹੈ ਜੀ ਇਹ।
ਵੀਰ ਜੀ, ਕੀ ਰੇਟ ਕਰਤਾ ਜੀ ਇਹਦਾ?
ਰੇਟ ਭਾਜੀ ਬਿਲਕੁਲ ਇਹਦਾ ਜਾਇਜ਼ ਆ, ਤੇ ਆਪਾਂ ਕੋਈ ਇਹਦਾ ਸੱਠ ਪੈਂਹਠ ਨਹੀਂ ਮੰਗਣਾ।
ਹਾਂਜੀ।
ਤੇ ਨਾ ਆਪਾਂ ਇਹਦਾ ਕੋਈ ਜ਼ਿਆਦਾ ਪਚਵੰਜਾ ਮੰਗਣਾ ਜੀ। ਮੁੱਲ ਭਾਜੀ ਇਹਦਾ ਹੈਗਾ ਜੇ ਕੋਈ ਕਰਾਉਣ ਨੂੰ ਕਰਾ ਲੇ, ਭਾਵੇਂ ਕਰਾ ਲੇ ਸੱਠ ਤੇ ਭਾਵੇਂ ਕਰਾ ਲੇ ਪਚਵੰਜਾ, ਤੇ ਪੰਜਾਹ ਹਜ਼ਾਰ ਦੀ ਦੇ ਦਈਏ ਪੂਰੇ ਦੀ।
ਪੰਜਾਹ ਹਜ਼ਾਰ ਨਹੀਂ, ਹੋਰ ਵੀਰਾਂ ਵਾਸਤੇ ਮਾਨ ਤਾਨ ਕਰੋ ਜੀ ਥੋੜਾ ਬਹੁਤ, ਹੋਰ ਮਾਨ ਤਾਨ ਕਰੋ ਜੀ।
ਹਾਂਜੀ, ਤੇ ਉਹਦਾ ਝੋਟੀ ਦੇ ਹਿਸਾਬ ਨਾਲ ਪੰਜਾਹ ਜ਼ਿਆਦਾ ਨਹੀਂ, ਬਾਜ਼ਾਰ ਦੇ ਹਿਸਾਬ ਨਾਲ ਵੀ ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਨਹੀਂ, ਤੁਸੀਂ
ਤੁਸੀਂ ਦੱਸ ਦਿਓ, ਕੋਈ ਨਹੀਂ ਕਰ ਦਾਂਗੇ ਜੀ ਮਾਨਤਾਨ। ਇਹ ਅਖੀਰਲਾ ਨਗ ਰਹਿ ਗਿਆ, ਇਹ ਹੁਣ ਧਰ ਤੋਂ ਹੀ ਕਰਾਉਣਾ ਮਾਨਤਾਨ।
ਤੁਹਾਡੀ ਚੀਜ਼ ਹੈ ਵੀਰ ਜੀ, ਤੁਸੀਂ ਇਹ ਦੱਸੋ ਇਹਦੇ ਬਾਰੇ, ਤੁਸੀਂ ਦੱਸੋ ਵੀਰ ਜੀ ਇਹਦੇ ਬਾਰੇ।
ਹਾਂਜੀ,
ਬਾਕੀ ਹਿਸਾਬ ਦਾ ਜਾਇਜ਼ ਜਾਇਜ਼ ਰੇਟ ਕਰੋ ਜੀ।
ਪੂਰੇ ਅੜਤਾਲੀ ਹਜ਼ਾਰ ਦੀ ਦੇ ਦੀ।
ਪੂਰੇ ਅੜਤਾਲੀ ਹਜ਼ਾਰ ਦੇ ਵਿੱਚ। ਠੀਕ ਹੈ ਜੀ, ਵੀਰ ਨੇ ਅੜਤਾਲੀ ਹਜ਼ਾਰ ਮਾਨ ਕਰ ਮਾਨਤਾਨ ਕਰਤਾ ਜੀ।
ਹਾਂਜੀ ਹਾਂਜੀ,
ਬਾਕੀ ਆਏ ਪਿੰਡ ਆਪਾਂ ਦੁਬਾਰਾ ਦੱਸ ਦਿੰਦੇ ਹਾਂ ਜੀ, ਪਿੰਡ ਝਾਮਕਾ, ਸੁਰ ਸਿੰਘ ਸਾਹਿਬ ਤੋਂ ਸੱਤ ਕਿਲੋਮੀਟਰ ਦੀ ਦੂਰੀ ਹੈ। ਤੇ ਵੀਰ ਜੀ ਆਪਣਾ ਨੰਬਰ ਦੱਸ ਦਿਓ ਜੀ, ਕੰਟੈਕਟ ਨੰਬਰ।
ਨੰਬਰ ਆਪਣਾ ਭਾਜੀ ਹੈਗਾ ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ ਵੀਰ ਦਾ ਨੰਬਰ ਹੈ ਜੀ।
ਹਾਂਜੀ, ਦੋ ਨੰਬਰ ਦੇ ਇੱਕ ਹੈਗਾ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ,
ਬਾਹਠ ਅੱਠ ਸੰਤਾਲੀ ਇਕਤਾਲੀ ਇੱਕ
ਇਕਤਾਲੀ ਇੱਕ ਸਤਾਈ, ਇਕਤਾਲੀ ਇੱਕ ਸਤਾਈ।
ਇਕਤਾਲੀ ਇੱਕ ਸਤਾਈ।
ਹਾਂਜੀ, ਕਿਸੇ ਵੇਲੇ ਨਾ ਰੇਂਜ ਨਹੀਂ ਹੁੰਦੀ ਇੱਕ ਨੰਬਰ ਦੀ।
ਹਾਂਜੀ,
ਹਾਂਜੀ, ਤੇ ਜਦੋਂ ਮਰਜ਼ੀ ਫੋਨ ਲਾਵੇ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਸੀ ਆਪਣੇ ਛੇ ਨਗ ਪਿੰਡ ਝਾਮਕਾ, ਬਹੁਤ ਵਧੀਆ ਸੋਹਣੇ ਨਗ ਆ ਜੀ। ਵੀਰ ਨੇ ਸਾਰੀ ਜਾਣਕਾਰੀ ਦਿੱਤੀ। ਇਸੇ ਤਰ੍ਹਾਂ ਹੀ ਆਪਣਾ Thatha Dairy Farm ਦੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਇਸੇ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਹੋਰ ਵੀਡੀਓ ਵੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਜਰੂਰ ਕਰਿਓ ਜੀ। ਧੰਨਵਾਦ।